ਲਓ ਜੀ ਕਿਸਾਨ ਵੀਰੋ, ਆਪਾਂ ਪਹੁੰਚ ਗਏ ਕੋਟਕਪੂਰੇ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਨਗ ਆ ਤਿੰਨ, ਦੋ ਇੱਧਰ ਖੜੇ ਆ, ਇੱਕ ਨਗ ਇੱਧਰ ਖੜਾ।
ਆ ਜਾਓ ਬਾਈ, ਆ ਦੋ ਸੌ ਰੁਪਿਆ, ਦੋ ਸੌ, ਦੋ ਸੌ, ਦੋ ਸੌ ਰੁਪਿਆ, ਦੋ ਸੌ ਰੁਪਿਆ। ਬੋਲਣਾ ਕਿ ਨਾ ਬਾਈ ਜੀ? ਦੋ ਸੌ।
ਦੋਨੋਂ ਤਾਂ ਅੱਠ ਹੀ ਹੋਇਆ।
ਆ ਵੇਖ ਵੀਰ, ਇਹ ਤਾਂ ਆਪਣੀ ਆ ਭਾਈ, ਮਾੜੀ ਮੋਟੀ ਖਾ ਸਕਦੀ ਆ।
ਇਹ ਬਾਹਰ ਵਾਹਣ ਦੇ ਤਰਪਾਲ ਬਾਹਰ ਨਹੀਂ ਮੀਂਹ ਤਾਂ ਹੁਣ ਹਰੇਕ ਕੋਈ ਪਿਆ, ਉਹ ਆਈ ਨਹੀਂ ਸਾਫ ਆ ਮਾਲ।
ਦੋ ਹੀ ਆਉਂਦੀ ਆ ਬਾਈ, ਰੌਲਾ ਪਿਆ ਨਹੀਂ ਅੱਜ ਤੱਕ ਇਹਦਾ, ਰੌਲਾ ਕੋਈ ਪਿਆ ਨਹੀਂ ਅੱਜ ਤੱਕ, ਰੋਜ਼ ਹੀ ਆਉਂਦੀ ਆ ਇਹ।
ਨੌ ਕੁਇੰਟਲ ਉਹ ਸਾਡੇ ਨੌ ਲਿਫਾਫਾ ਖੇਤੀ ਪੰਡਾ ਦਾ ਇਹ ਮਾਗੀ ਨਹੀਂ ਆਹ ਠੀਕ ਆ। ਆਹ ਕੋਈ ਮਾਲ ਦੀ ਕੋਈ ਨਹੀਂ ਕੀਤੀ ਨਹੀਂ ਬਾਬਾ ਰੰਗ ਵੱਟਿਆ ਤੇ ਜਾਣਾ।
ਬੋਲੋ ਹੀ ਬੋਲੋ ਭਾਈ, ਹੈਗੀ ਆ ਧੜ ਚ ਹੋਈ ਆ, ਕਿਉਂ ਮੈਂ ਕਹਿ ਦਈਏ ਤੈਨੂੰ।
ਸਲਾਬੀ ਆ। ਧਾੜ ਚ ਤਾਂ ਮਾਲੀ ਮੋੜ ਸਲਾਬ ਤਾਂ ਉਹ ਹੀ ਆਪਾਂ ਨੂੰ
ਹਾਂ, ਤਾਂ ਬਾਹਰੋਂ ਆਈ, ਅੰਦਰ ਤਾਂ ਆਈ ਨਹੀਂ।
ਕੋਈ ਦਾ ਫਿਰ ਆਈ ਹੁੰਦਾ ਅੰਦਰ
ਘਰਾਂ ਵਾਲੀਆਂ ਤਾਂ ਇਹ ਜਿਹੀਆਂ ਆਉਣਗੀਆਂ ਆ। ਇੱਕ ਵੀ ਹੋਰ ਪੈ ਗਿਆ ਦੇਖੀ, ਅੱਜ ਵੀ ਹੋ ਗੜਬੜ ਹੋਊ।
ਫਿਰ ਉਹਦਾ ਤਿੰਨ ਸੌ ਤੋਂ ਉੱਤੇ ਪੈਂਦੀ ਆ। ਚੱਲ ਬੋਲ।
ਬੋਲੋ।
ਪੰਜ ਕਰਾਈ ਲੈ ਜਾਣੀ
ਦੋ ਸੌ ਪੱਚੀ ਰੁਪਏ, ਦੋ ਸੌ ਪੱਚੀ, ਦੋ ਸੌ ਪੱਚੀ ਜਾਏਗਾ ਪੰਜ ਨਹੀਂ?
ਲਾਏ ਉਹਨੇ ਗੱਲ ਕਿਰਾਇਆ ਲੈਣਾ ਆਪਾਂ ਨੂੰ।
ਤਿੰਨ ਸੌ ਰੁਪਏ ਕਿਰਾਇਆ ਬਾਈ,
ਕਿਹੜਾ ਪਿੰਡ ਆ ਬਾਈ?
ਪਰਸੋਂ ਲਾ ਗਿਆ ਪੰਜ ਗਈ ਇਹ।
ਆਹ ਵੀ ਕੋਠੇ ਤੇ ਰੱਬ ਦੀ ਸਮਾਧ।
ਦੋ ਸੌ ਪੱਚੀ ਬਾਈ, ਦੋ ਸੌ ਪੱਚੀ ਹੈਂ, ਤੀਹ ਰੁਪਏ,
ਬਾਬਾ ਪੱਚੀ ਦੀ ਨਵੇੜ ਦੇ ਕੰਮ ਹੋਰ।
ਪੱਚੀ ਮੇਰੇ ਆ ਬਾਈ, ਐ ਨਹੀਂ ਨਿਬੜਦਾ ਯਾਰ, ਬੋਲੀ ਤਾਂ ਪਾਉਣੀ ਹੁੰਦੀ ਯਾਰ ਬਾਈ ਯਾਰ।
ਉਹਨੇ ਆਉ ਨਾਲ ਜੇ ਨਾ ਚੱਲੂ ਤਾਂ ਇਹਦਾ ਕਿਹੜਾ ਵਾਸਤਾ ਟਾਲ ਗਾਈਆਂ ਦਾ ਪੱਠੇ ਪੁੱਠੇ ਵੀ
ਹਾਂ, ਤੀਹ ਰੁਪਏ, ਪੈਂਤੀ ਰੁਪਏ, ਪੈਂਤੀ ਰੁਪਏ, ਹਾਂ ਬੋਲਣਾ, ਚਾਲੀ ਰੁਪਏ, ਪੰਤਾਲੀ ਰੁਪਏ, ਪੰਤਾਲੀ ਰੁਪਏ।
ਚਾਲੀ ਦਾ
ਬੋਲਣਾ ਕਿ ਨਾ? ਦੋ ਸੌ ਪੰਤਾਲੀ ਰੁਪਏ ਬਾਈ। ਵੇਖ ਲੈ ਜਾਣੀ ਤਾਂ ਲੈਣੀ ਆ, ਅਸੀਂ ਤਾਂ ਕੱਲ ਨੂੰ ਲੈ ਲਾਂਗੇ।
ਪੰਤਾਲੀ ਚ ਜਾਣ ਦੇ।
ਆ ਜਾ ਫਿਰ।
ਇਹ ਤੈਨੂੰ ਮੈਂ ਦੱਸ ਦਵਾਂ।
ਆਹੋ।
ਇਹ ਹੱਥ ਨਹੀਂ ਹੱਥ ਨਹੀਂ ਪਾਉਂਦਾ।
ਇਹ ਨਾ ਰਸ਼ੀਆ ਨਾ ਪੰਗਾ ਲਵੇ ਜਿੱਦ ਤੂੰ।
ਅਗਲਾ ਕਹਿੰਦਾ ਭੈਣ ਮਾਰੇ ਜਾਵਾਂਗੇ।
ਨਕਸ਼ੇ ਤਾਂ ਡਾ ਦੇਣਗੇ।
ਉਹ ਟਰਾਲੀ ਤੋੜ ਕੇ ਜਾ, ਇਹ ਨਹੀਂ ਜਾਣ ਦੇਣਾ। ਕੁਲਵੰਤ ਭਾਈ ਦਾ ਕਹਿੰਦਾ ਮੈਂ ਚੱਲਿਆ ਪੱਠੇ ਵੱਢਣੇ ਆ।
ਹੂੰ।
ਤੈਨੂੰ ਟਰਾਲੀ ਤੋੜ ਕੇ ਚੱਲ।
ਟਰਾਲੀ ਤੋੜ ਕੇ ਜਾ ਬਈ।
ਇੱਧਰ ਆ ਕੇ ਜਿਹੜਾ ਬੰਦਾ ਆ ਜਾਣਾ ਇੱਥੇ ਹਾਜ਼ਰ ਹੋਊਗਾ ਉਹ ਨਾਲ।
ਹਾਂ ਹਾਂ, ਸਹੀ ਆ।
ਹੂੰ। ਇਹ ਕੇਵਲ ਦੇ ਹਿਸਾਬ ਚ ਨਹੀਂ ਉਹ ਵੀ ਕਰੋ ਨਾ ਕੇਵਲ ਨਾ ਹੈ ਨਹੀਂ ਵਿੱਚ ਕੁਛ ਹਾਂ ਫੂਕੀ ਮੈਂ ਰੰਗ ਜ਼ਰੂਰ ਉੱਟਿਆ ਟੈਂਕੀ ਚ ਲੜਾ ਲਈ ਕਦੇ।
ਰੰਗ ਤਾਂ ਹੈ ਉਹਨਾਂ ਨੇ ਉਹਨਾਂ ਨੇ ਲਵਾਉਣੀ ਨਹੀਂ।
ਯਾਰ ਧੁੱਪੇ ਰੱਖਣਾ ਰੰਗ ਉੱਡ ਗਿਆ ਯਾਰ ਇਹਦਾ।
ਆਹ ਧੁੱਪੇ ਕੇ ਖਾ ਦੇ ਵਧੀਆ।
ਰਜਾਈ ਦੇ ਦੇਣੀ ਸੀ।
ਆਪਣਾ ਨਹੀਂ ਉੱਡਿਆ ਹੁੰਦਾ ਰੰਗ।
ਰਜਾਈ ਬਣਾ ਮਾਰਦੀ ਹੈ ਤੂੰ।
ਰਜਾਈ ਦੇ ਦੇਣੀ ਸੀ ਉੱਤੇ।